ਮੁਲਾਜ਼ਮਾਂ ਦੇ ਮਾਮਲੇ ਵਿੱਚ ਇੱਕ ਵਾਰੀ ਫਿਰ ਤਰੀਕ 'ਤੇ ਤਰੀਕ ਪੈ ਗਈ ਹੈ। ਪੰਜਾਬ ਸਰਕਾਰ ਨੇ 7 ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨਾਲ 15 ਮਈ ਨੂੰ ਪੰਜਾਬ ਸਕੱਤਰੇਤ 'ਚ ਮੀਟਿੰਗ ਰੱਖੀ ਸੀ। ਇਹ ਮੀਟਿੰਗ ਕੈਬਨਿਟ ਸਬ ਕਮੇਟੀ ਵੱਲੋਂ ਕੀਤੀ ਜਾਣੀ ਸੀ, ਪਰ ਐਨ ਮੌਕੇ ਤੇ ਇਹ ਮੀਟਿੰਗ ਮੁਲਤਵੀ ਕਰ ਦਿੱਤੀ ਹੈ ਔਰ ਕਿਹਾ ਗਿਆ ਵੀ ਹੁਣ ਇਹ ਮੀਟਿੰਗ 26 ਮਈ ਨੂੰ ਹੋਵੇਗੀ। ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਨੇ 15 ਮਈ ਨੂੰ ਸਰਕਾਰ ਨੂੰ ਮਿਲਣ ਆਉਣਾ ਸੀ, ਆਪਣੇ ਦੁੱਖੜੇ ਰੋਣ ਆਉਣੇ ਸੀ, ਉਹ ਇੱਕ ਵਾਰ ਫਿਰ ਨਿਰਾਸ਼ ਹੋ ਗਏ ਨੇ। ਦਰਅਸਲ ਪਿਛਲੇ ਲੰਬੇ ਸਮੇਂ ਤੋਂ ਮੀਟਿੰਗਾਂ ਮੁਲਤਵੀ ਹੋਣ ਦਾ ਸਿਲਸਿਲਾ ਜਾਰੀ ਹੈ। ਪਿਛਲੇ ਦਿਨੀ 30 ਅਪ੍ਰੈਲ ਨੂੰ ਵਿੱਤ ਮੰਤਰੀ ਹਰਪਾਲ ਚੀਮਾ ਨੇ ਭਰੋਸਾ ਦਿੱਤਾ ਸੀ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਨੂੰ ਵੀ ਵਿੱਤ ਤੇ ਪਰਸੋਨਲ ਵਿਭਾਗ ਵੱਲੋਂ 30 ਅਪ੍ਰੈਲ ਨੂੰ ਮੁਲਾਜ਼ਮ ਮੰਗਾਂ ਤੇ ਚਰਚਾ ਕਰਨੀ ਆ, ਵਿਸ਼ੇਸ਼ ਮੀਟਿੰਗ ਰੱਖੀ ਹੈ ਤੇ ਉਹਨਾਂ ਇਸ ਸਬੰਧ ਵਿੱਚ ਦੋ ਫਰੰਟ ਦੇ ਆਗੂਆਂ ਨੂੰ ਸ਼ਾਮਲ ਹੋਣ ਲਈ ਕਿਹਾ ਸੀ। ਪਰ ਜਦੋਂ 30 ਅਪ੍ਰੈਲ ਨੂੰ ਦੋ ਆਗੂ ਉੱਥੇ ਪੁੱਜੇ ਸੀ, ਕਰਮ ਸਿੰਘ ਧਨੋਆ ਤੇ ਐਨ ਕੇ ਕਲਸੀ, ਤੇ ਮੌਕੇ ਤੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਸੀ ਵੀ ਮੀਟਿੰਗ ਪੋਸਟਪੋਨ ਹੋ ਗਈ ਆ। ਹਾਲੇ ਉਹ 30 ਅਪ੍ਰੈਲ ਦੀ ਮੀਟਿੰਗ ਵੀ ਦੁਬਾਰਾ ਤੈਅ ਨਹੀਂ ਹੋਈ ਤੇ ਇਸੇ ਤਰ੍ਹਾਂ ਹੁਣ 15 ਮਈ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ 26 ਮਈ ਤੇ ਜਾ ਕੇ ਡਿੱਗ ਪਈਆਂ ਨੇ। ਸਰਕਾਰ ਨੇ 15 ਅਪ੍ਰੈਲ ਨੂੰ 3704 ਅਧਿਆਪਕ ਯੂਨੀਅਨ, ਬੇਰੁਜ਼ਗਾਰ ਸਾਂਝਾ ਮੋਰਚਾ, ਮੈਰੀਟੋਰੀਅਸ ਟੀਚਰ ਯੂਨੀਅਨ, ਇਸੇ ਤਰ੍ਹਾਂ AIE ਕੱਚੇ ਅਧਿਆਪਕ ਯੂਨੀਅਨ, 10 ਸਾਲ ਸਰਵਿਸ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ, PWD field ਤੇ ਵਰਕਸ਼ਾਪ ਵਰਕਰ ਯੂਨੀਅਨ, ਇਸੇ ਤਰ੍ਹਾਂ All Punjab DST CTS Contract Guest Faculty Instructor Union ਤੇ ਇਹਨਾਂ ਸਾਰਿਆਂ ਨੂੰ ਮੀਟਿੰਗ ਲਈ ਸੱਦਿਆ ਸੀ। ਇਹਨਾਂ ਨੂੰ ਇੱਕੋ ਦਿਨ ਵਿੱਤ ਮੰਤਰੀ ਹਰਪਾਲ ਚੀਮੇ ਦੀ ਜਿਹੜੀ ਦਫ਼ਤਰ ਹੈ ਉੱਥੇ ਇਹ ਮੀਟਿੰਗ ਕੀਤੀ ਜਾਣੀ ਸੀ, ਪਰ ਇਹ ਮੀਟਿੰਗਾਂ ਜਿਹੜੀਆਂ ਨੇ ਹੁਣ 26 ਮਈ ਨੂੰ ਹੋਣਗੀਆਂ। ਉਹ 26 ਮਈ ਨੂੰ ਜਿਹੜੀਆਂ ਮੀਟਿੰਗਾਂ ਹੋਣਗੀਆਂ, ਉਹਦੇ ਵਿੱਚ ਜਿਹੜਾ ਇੱਕ ਲੈਟਰ ਜਾਰੀ ਕੀਤਾ ਮੀਟਿੰਗਾਂ ਦਾ, ਉਹਦੇ ਵਿੱਚ ਇਹ ਵੀ ਸੰਕੇਤ ਦਿੱਤਾ ਵੀ ਇਸ ਮੀਟਿੰਗ ਵਿੱਚ ਸਿੱਖਿਆ ਵਿਭਾਗ, ਜਲ ਸਪਲਾਈ ਵਿਭਾਗ ਤੇ ਉਦਯੋਗਿਕ ਸਿਖਲਾਈ ਵਿਭਾਗ ਦੇ ਜਿਹੜੇ ਅਧਿਕਾਰੀ ਉਹ ਵੀ ਸ਼ਾਮਲ ਹੋਣਗੇ।